ਲੋਕ ਸਭਾ ਚੋਣਾਂ ਆ ਰਹੀਆਂ ਨੇ, ਉਸ ਤੋਂ ਪਹਿਲਾਂ ਹੀ ਸਵਾਲ ਲਗਾਤਾਰ ਹੋ ਰਹੇ ਨੇ ਤੇ ਜਿਸ ਦੇ ਦੌਰਾਨ ਹੁਣ ਇੱਕ ਹੋਰ ਹੀ ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ ਕਿ ਸਾਗਰ ਦੀ ਵਹੁਟੀ ਹੁਣ ਕਾਂਗਰਸ ਪਾਰਟੀ ਵੱਲੋਂ ਕੈਂਡੀਡੇਟ ਆ ਜਿਹੜੀ ਚੁਣੀ ਜਾ ਸਕਦੀ ਹੈ ਤੇ ਸਾਗਰ ਦੀ ਵਹੁਟੀ ਨੂੰ ਟਿਕਟ ਮਿਲ ਸਕਦੀ ਹੈ। ਤੇ ਇਸ ਗੱਲ ਨੂੰ ਲੈ ਕੇ ਹੁਣ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਗਈ ਤੇ ਬੀਜੇਪੀ ਦੇ ਵੱਲੋਂ ਹੰਸਰਾਜ ਹੰਸ ਨੂੰ। ਤੇ ਹੁਣ ਜੇਕਰ ਉਹਨਾਂ ਨੇ ਕਿਹਾ ਕਿ ਜੇਕਰ ਲੋਕਾਂ ਦੇ ਵਿੱਚੋਂ ਲੋਕਾਂ ਦੀਆਂ ਗੱਲਾਂ ਸੁਣਨੀਆਂ ਨੇ ਤਾਂ ਉਸ ਦੇ ਵਿੱਚੋਂ ਕਲਾਕਾਰੀ ਨਹੀਂ, ਸਗੋਂ ਜਿਹੜੇ ਕਿ ਲੋਕ ਸਭਾ ਲੋਕਾਂ ਦੀ ਜਿਹੜੀ ਹੈ ਲੋਕਾਂ ਦੀ ਸਮੱਸਿਆ ਦਾ ਹੱਲ ਕਰਨ ਉਹ ਲੋਕ ਖੜੇ ਕਰਨੇ ਚਾਹੀਦੇ ਨੇ ਤੇ ਕਲਾਕਾਰ ਹਮੇਸ਼ਾ ਕਲਾਕਾਰੀ ਤੱਕ ਹੀ ਸੀਮਤ ਰਹਿ ਜਾਂਦੇ ਨੇ। ਇਹ ਬਿਆਨ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਅਕਾਲੀ ਦਲ, ਆਮ ਆਦਮੀ ਪਾਰਟੀ ਅਤੇ ਬੀਜੇਪੀ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਉਹਨਾਂ ਨੇ ਇੱਕ ਵੱਡਾ ਦਾਅਵਾ ਕੀਤਾ ਹੈ ਕਿ ਇਸ ਵਾਰ ਕਾਂਗਰਸ ਪਾਰਟੀ ਤੇਰਾਂ ਜ਼ੀਰੋ ਤੇ ਜਿੱਤ ਆ ਜਿਹੜੀ ਜ਼ਰੂਰ ਹਾਸਲ ਕਰੇਗੀ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਹੋਰ ਕੀ ਕਹਿਣਾ।
ਦੇਖੋ ਜੀ, ਹਰ ਪਾਰਟੀ ਨੂੰ ਹੱਕ ਹੈ ਜਿਹਨੂੰ ਮਰਜ਼ੀ ਖੜਾ ਕਰਨ, ਪਰ ਜਿੱਥੋਂ ਤੱਕ ਸਵਾਲ ਕਲਾਕਾਰਾਂ ਦਾ ਹੈ, ਬਹੁਤ ਸਾਰੇ ਕਲਾਕਾਰਾਂ ਨੂੰ ਅਸੀਂ ਆਲਰੇਡੀ ਮੌਕਾ ਦੇ ਕੇ ਵੇਖ ਲਿਆ ਹੈ ਔਰ ਜਿਹੜੀ ਉਹਨਾਂ ਦੀ ਇਨਪੁਟ ਹੈ ਉਹ ਸਾਰੇ ਲੋਕ ਜਾਣਦੇ। ਇੱਕ ਵਾਰੀ ਮੁੜ ਕੇ ਕਲਾਕਾਰ ਜਿੱਤ ਜਾਂਦਾ ਹੈ ਤਾਂ ਫਿਰ ਉਹ ਲੋਕਾਂ 'ਚ ਵਾਪਸ ਨਹੀਂ ਆਉਂਦੇ। ਉਹ ਸਿਆਣੇ ਕਹਿੰਦੇ ਜਿਸਕਾ ਕਾਮ ਉਸੀ ਕੋ ਸਾਜੇ। ਹੁਣ ਕਿਸਾਨ ਕਲਾਕਾਰ ਨਹੀਂ ਬਣ ਸਕਦਾ ਔਰ ਕਲਾਕਾਰ ਕਿਸਾਨ ਨਹੀਂ ਬਣ ਸਕਦਾ। ਸੋ ਹਰ ਬੰਦੇ ਦਾ ਆਪਣਾ ਆਪਣਾ ਰੱਬ ਨੇ ਕੰਮ ਦਿੱਤਾ ਹੋਇਆ ਹੈ। ਸੋ ਮੈਨੂੰ ਲੱਗਦਾ ਕਿ ਜਿਹਨੂੰ ਜੋ ਕੰਮ ਦੇਵੇ ਉਹ ਕੰਮ ਕਰਨਾ ਚਾਹੀਦਾ ਹੈ, ਨਹੀਂ ਤਾਂ ਪੰਜਾਬ ਅੱਗੇ ਹੀ ਥੱਲੇ ਨੂੰ ਚੱਲਦਾ ਜਾ ਰਿਹਾ ਹੈ। ਚੰਗੇ ਲੋਕ ਚੁਣ ਕੇ ਜਾਣ ਦੇਸ਼ ਦੀ ਲੋਕ ਸਭਾ ਦੇ ਵਿੱਚ ਤੇ ਉਹ ਪੰਜਾਬ ਦੇ ਮੁੱਦਿਆਂ ਦੀ ਰਾਖੀ ਕਰਨ ਤੇ ਉਹਨਾਂ ਦੀ ਲੜਾਈ ਕਰਨ।
ਇੱਕ ਪਾਰਟੀ ਸਾਗਰ ਦੀ ਵਹੁਟੀ ਨੂੰ ਟਿਕਟ ਦੇਣ ਨੂੰ ਲਈ ਜਿਹੜੀ ਗੱਲਬਾਤ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਸਾਗਰ ਦੀ ਵਹੁਟੀ ਨੂੰ ਦੇ ਦਿਓ ਤੇ ਭਾਵੇਂ ਸਾਗਰ ਦੇ ਮੁੰਡੇ ਨੂੰ ਦੇ ਦਿਓ, ਗੱਲ ਫੈਸਲਾ ਤਾਂ ਲੋਕਾਂ ਦੇ ਹੱਥ ਵਿੱਚ ਹੈ। ਇਹ ਤਾਂ ਹੰਸਰਾਜ ਹੰਸ ਜੀ ਆ ਗਏ ਹੈ। ਸੋ ਮੈਨੂੰ ਲੱਗਦਾ ਫਿਰ ਉੱਥੇ ਕੋਈ ਛੈਣੇ ਤੇ ਉਹ ਇਧਰਲਾ ਕੁਛ ਤਾਂ ਖੜਕਾਉਣ ਨਹੀਂ ਜਾਣਾ। ਸੋ ਮੇਰੀ ਇਹ ਬੇਨਤੀ ਹੈ ਕਿ ਕੋਈ ਆ ਜਾਏ, ਲੇਕਿਨ ਇਸ ਵਾਰੀ ਲੋਕਾਂ ਨੇ ਮੂੰਹ ਤੋੜ ਜਵਾਬ ਦੇਣਾ ਹੈ। ਖਾਸ ਕਰਕੇ ਬਹੁਤ ਸਾਰੇ ਲੋਕ ਜਿਹੜੇ ਇਧਰੋਂ ਆਏ ਇੱਧਰ ਜਾ ਵੜੇ, ਇਧਰੋਂ ਆ ਗਏ ਇੱਧਰ ਜਾ ਵੜੇ, ਰਾਤ ਨੂੰ ਹੀ ਉਹ ਲੀਡਰ ਬਣ ਗਏ। ਸੋ ਮੈਨੂੰ ਲੱਗਦਾ ਕਿ ਜੋ ਮਰਜ਼ੀ ਆ ਜਾਏ, ਲੋਕ ਚੰਗੇ ਲੋਕਾਂ ਨੂੰ ਜਿਹੜੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਪਾਰਟੀ ਲੜਾਈ ਲੜ ਸਕੇ ਦੇਸ਼ ਦੇ ਅੰਦਰ, ਉਹਨਾਂ ਲੋਕਾਂ ਨੂੰ ਮੌਕਾ ਦੇਣਗੇ।
ਲਾਸਟ ਸਵਾਲ, ਅਕਾਲੀ ਦਲ, ਆਮ ਆਦਮੀ ਪਾਰਟੀ, ਬੀਜੇਪੀ ਸਾਰੀਆਂ ਪਾਰਟੀਆਂ ਪੰਜਾਬ ਚੋਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿੱਤ ਦਾ ਵਾਅਦਾ ਦਾਅਵਾ ਕਰ ਰਹੀਆਂ ਨੇ। ਤੁਸੀਂ ਕਾਂਗਰਸ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਤੁਸੀਂ ਇਸ ਬਾਰੇ ਕੀ ਕਹੋਗੇ?
ਦੇਖੋ, ਮੈਂ ਇਹ ਤਾਂ ਨਹੀਂ ਕਹਿਣਾ ਚਾਹੁੰਦਾ, ਉਹ ਸੁਖਬੀਰ ਜੀ ਵੀ ਕਹਿੰਦੇ ਸੀ, ਕਹਿੰਦੇ ਉਹ ਪੱਚੀ ਸਾਲ ਰਾਜ ਕਰਾਂਗੇ, ਭਗਵੰਤ ਮਾਨ ਜੀ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਹੀ ਕਰੀ ਜਾਂਦੇ ਐ। ਸੋ ਮੈਂ ਤਾਂ ਇਹ ਕਹਾਂਗਾ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਕਾਂਗਰਸ ਪਾਰਟੀ ਉੱਭਰ ਕੇ ਆਊਗੀ। ਕਿਉਂ? ਕਿਉਂਕਿ ਲੋਕ ਬੜੇ ਸਿਆਣੇ ਆ ਪੰਜਾਬ ਦੇ। ਇਹ ਕੋਈ ਪੰਜਾਬ ਦੇ ਵਿਧਾਨ ਸਭਾ ਦੀਆਂ ਚੋਣਾਂ ਤਾਂ ਹੈ ਨਹੀਂ। ਪੰਜਾਬ ਦੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜੋ ਫੈਸਲਾ ਲੈਣਾ ਲੋਕਾਂ ਨੇ ਪੰਜਾਂ ਸਾਲਾਂ ਬਾਅਦ ਵੇਖ ਕੇ ਲੈਣਾ ਹੈ ਸਰਕਾਰਾਂ ਦੀਆਂ ਕਾਰਗੁਜ਼ਾਰੀਆਂ। ਅੱਜ ਆਮ ਆਦਮੀ ਪਾਰਟੀ ਨੂੰ ਲੋਕ ਕਿਉਂ ਵੋਟ ਪਾਉਣਗੇ? ਕਿਉਂਕਿ ਆਮ ਆਦਮੀ ਪਾਰਟੀ ਦੇ ਦੋ ਜਾਂ ਚਾਰ ਜੇ ਮੈਂਬਰ ਆਫ ਪਾਰਲੀਮੈਂਟ ਬਣ ਵੀ ਗਏ ਤਾਂ ਉਹ ਦੇਸ਼ ਦੇ ਅੰਦਰ ਭਾਜਪਾ ਦੇ ਨਾਲ ਲੜਾਈ ਨਹੀਂ ਲੜ ਸਕਦੇ। ਅਕਾਲੀ ਦਲ ਦਾ ਜੇ ਕੋਈ ਇੱਕ ਦੋ ਬਣ ਗਿਆ ਤਾਂ ਉਹ ਵੀ ਦੇਸ਼ ਦੇ ਅੰਦਰ ਲੜਾਈ ਨਹੀਂ ਲੜ ਸਕਦੇ, ਕਿਉਂਕਿ ਹਾਂ, ਹਾਲਾਂਕਿ ਚੰਦੂ ਮਾਜਰਾ ਸਾਹਿਬ ਨੇ ਇਹ ਕਿਹਾ ਕਿ ਅਸੀਂ ਕਾਂਗਰਸ, ਅਸੀਂ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਅਸੀਂ ਸਾਡੀ ਭਾਈਵਾਲੀ ਨਾ ਬਣੇਗੀ। ਉਹ ਤਾਂ ਜਾਣਦੇ ਹੀ ਹੈ, ਸਾਰੀ ਦੁਨੀਆ ਜਾਣਦੀ ਹੈ ਚੰਦੂ ਮਾਜਰਾ ਸਾਹਿਬ ਕਿ ਤੁਸੀਂ ਭਾਜਪਾ ਦਾ ਸਾਥ ਦੇਣਾ ਅਖੀਰ ਤੇ, ਕਿਉਂਕਿ ਹਰਸਿਮਰਤ ਕੌਰ ਬਾਦਲ ਨੂੰ ਜਾਂ ਤੁਸੀਂ ਲੋਕਾਂ ਨੇ ਸੌਦਾ ਕਰਨਾ। ਸੋ ਲੋਕ ਅੱਜ ਉਹਨਾਂ ਨੂੰ ਮੌਕਾ ਦੇਣਗੇ, ਕਿਉਂਕਿ ਕਿਸਾਨੀ ਦਾ ਬਹੁਤ ਵੱਡਾ ਮੁੱਦਾ ਹੈ। ਅੱਜ ਕਾਂਗਰਸ ਪਾਰਟੀ ਨੇ ਲੀਗਲ ਗਰੰਟੀ ਦੀ ਅਨਾਉਂਸਮੈਂਟ ਘੋਸ਼ਣਾ ਪੱਤਰ ਦੇ ਵਿੱਚ ਲਿਖਿਆ ਕਿ ਅਸੀਂ ਕਿਸਾਨਾਂ ਨੂੰ ਲੀਗਲ ਗਰੰਟੀ ਦੇਵਾਂਗੇ ਐਮਐਸਪੀ ਦੇ ਉੱਪਰ, ਅਸੀਂ ਜੀਐਸਟੀ ਮੁਕਤ ਕਿਸਾਨ ਕਰਾਂਗੇ, ਕਿਸਾਨ ਨੂੰ ਕਿਸੇ ਸੰਨ ਤੇ ਜੀਐਸਟੀ ਨਹੀਂ ਲੱਗੂਗੀ। ਅਗਰ ਉਹਦੀ ਜ਼ਮੀਨ ਦਾ ਫਸਲ ਖਰਾਬਾ ਹੋਗੀ ਤੇ ਤੀਹ ਦਿਨਾਂ ਦੇ ਵਿੱਚ ਵਿੱਚ ਅਸੀਂ ਸਿੱਧਾ ਭੁਗਤਾਨ ਕਰਾਂਗੇ। ਮੇਰੀ ਕਹਿਣ ਦਾ ਮਤਲਬ ਕਿ ਪੰਜਾਬ ਸਿੱਧਾ ਸਿੱਧਾ ਤੀਹ ਲੱਖ ਨੌਕਰੀਆਂ ਸਰਕਾਰੀਆਂ ਦਾ ਵਾਅਦਾ ਕੀਤਾ ਹੈ, ਇੱਕ ਲੱਖ ਗਰੀਬ ਦੀ ਨੂੰ ਸਹਾਇਤਾ ਕਰਨ ਦਾ ਵਾਅਦਾ ਕੀਤਾ ਹੈ, ਸਭ ਤੋਂ ਵੱਡੀ ਔਰਤ ਨੂੰ। ਸੋ ਮੇਰੇ ਕਹਿਣ ਦਾ ਮਤਲਬ ਸਿੱਧਾ ਸਿੱਧਾ ਜਿਹੜਾ ਪੰਜਾਬ ਨੂੰ ਫਾਇਦਾ ਹੋਣ ਵਾਲਾ ਉਹ ਕਾਂਗਰਸ ਪਾਰਟੀ, ਕਿਉਂਕਿ ਸਾਰੀ ਦੁਨੀਆ ਮੋਦੀ ਸਾਹਿਬ ਨੇ ਢਾਲੀ ਹੈ, ਸਾਰੇ ਦੇਸ਼ ਦੇ ਲੀਡਰ ਢਾਲੇ ਆ। ਅੱਜ ਇੱਕ ਹੀ ਵਿਅਕਤੀ ਖੜਾ ਹੈ ਤਾਂ ਉਹ ਰਾਹੁਲ ਗਾਂਧੀ ਸਾਹਮਣੇ ਖੜਾ, ਡਟ ਕੇ ਖੜਾ, ਨਾ ਜਿਹੜਾ ਈਡੀ ਤੋਂ ਡਰਦਾ, ਨਾ ਸੀਬੀਆਈ ਤੋਂ ਡਰਦਾ, ਨਾ ਕਿਸੇ ਇਨਕਮ ਟੈਕਸ ਤੋਂ ਡਰਦਾ। ਸੋ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਸਾਨੂੰ ਵੋਟਾਂ ਪਾਉਣਗੇ ਔਰ ਸਭ ਤੋਂ ਵੱਡੀ ਪਾਰਟੀ ਕਾਂਗਰਸ ਪਾਰਟੀ ਬਣੇਗੀ।